NAWANSHAHR ਜ਼ਿਲ੍ਹੇ ਦਾ ਇਹ ਜਿਹੜਾ ਬੰਨ੍ਹ ਆ ਪਿੰਡ ਪੰਦਰਾਵਲ ਦਾ, ਆਪ ਜੀ ਨੂੰ ਦਿਖਾਉਂਦੇ ਪਏ ਆ। ਸਾਥੀਓ, ਇਹ ਗੱਲ ਸੱਚ ਹੈ ਕਿ ਪਾਣੀ ਦੀ ਜਿਹੜੀ ਸਪੀਡ ਹੈ ਉਹ ਬਹੁਤ ਹੀ ਤੇਜ਼ ਹੈ। ਵੀਡੀਓ ਦੇ ਵਿੱਚ ਵੀ ਆਪ ਵੇਖਦੇ ਹੋ ਕਿ ਗੋਲੀ ਦੇ ਨਾਲੋਂ ਵੀ ਤੇਜ਼ ਪਾਣੀ ਦਾ ਜਿਹੜਾ ਵਹਾਅ ਹੈਗਾ ਉਹ ਇਸ ਟਾਈਮ ਚੱਲ ਰਿਹਾ। ਇਹ ਜਿਹੜੇ ਵੀਰ ਹੈ ਬਹੁਤ ਹੀ ਫੁਰਤੀ ਦੇ ਨਾਲ ਇਹ ਕੰਮ ਕਰਦੇ, ਯੋਧੇ ਪੰਜਾਬ ਦੇ ਨੌਜਵਾਨ ਵੀਰ ਨਜ਼ਰ ਆਉਂਦੇ ਹੈ। ਇੱਕ ਮਨ ਤੇ ਇੱਕ ਚਿੱਤ ਹੋ ਕੇ ਇਹਨਾਂ ਬੋਰਿਆਂ ਨੂੰ ਭਰਦੇ ਹੈ ਤੇ ਇਸ ਲੋਹੇ ਦੇ ਬਣਾਏ ਹੋਏ ਜਾਲ ਦੇ ਨਾਲ ਇਹਨੂੰ ਜਕੜ ਕੇ ਇਸ ਬੰਨ੍ਹ ਨੂੰ ਮਜ਼ਬੂਤ ਕਰਦੇ ਆਪ ਜੀ ਨੂੰ ਨਜ਼ਰ ਆਉਂਦੇ ਹੋਣਗੇ। ਬਹੁਤ ਹੀ ਸੁਚੱਜੇ ਢੰਗ ਦੇ ਨਾਲ ਇਸ ਬੰਨ੍ਹ ਦੇ ਪਾਏ ਹੋਏ ਪਾੜ ਜਿਹੜਾ ਹੈਗਾ ਆ ਉਹਨੂੰ ਮਜ਼ਬੂਤ ਕੀਤਾ ਜਾ ਰਿਹਾ। ਪੁਖਤਾ ਪ੍ਰਬੰਧ ਕੀਤੇ ਗਏ ਨੇ। ਡੀਸੀ ਸਾਹਿਬਾਨ, ਐਸਐਸਪੀ ਸਾਹਿਬਾਨ, ਸਰਕਾਰਾਂ ਦੇ ਮੋਹਤਬਾਰ ਅਹੁਦੇਦਾਰ ਇੱਥੇ ਪਹੁੰਚਦੇ ਨੇ ਤੇ ਸਮੇਂ-ਸਮੇਂ ਦੀ ਖਬਰ ਰੱਖਦੇ ਨੇ ਕਿ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਇਨਸਾਨ ਨੂੰ ਜਾਨੀ ਤੇ ਮਾਲੀ ਨੁਕਸਾਨ ਨਾ ਹੋਵੇ। ਤੇ ਫਿਲਹਾਲ ਜਿਹੜੀ ਇਹ ਸਥਿਤੀ ਆ ਉਹ ਕੰਟਰੋਲ ਦੇ ਵਿੱਚ ਨਜ਼ਰ ਆਉਂਦੀ ਹੈ। ਪਾਣੀ ਹੈ ਵੱਧ ਘੱਟ ਪਿੱਛੋਂ ਆਉਂਦਾ, ਇਹ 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 ਵੀ ਮਸਲਾ ਇੱਕ ਵਿਚਾਰਨਯੋਗ ਹੈ। ਤੇ ਇੱਥੇ ਥੋੜ੍ਹਾ ਕਿਨਾਰਿਆਂ ਤੇ ਥੋੜ੍ਹਾ ਹੌਲੀ, ਪਰ ਅਗਲੀ ਗੱਲ ਦੇਖੀਏ ਤਾਂ ਪਾਣੀ ਬਹੁਤ ਤੇਜ਼ ਸਪੀਡ ਦੇ ਨਾਲ ਅੱਗੇ ਹੀ ਵੱਧਦਾ ਨਜ਼ਰ ਆ ਰਿਹਾ। ਪੰਦਰਾਵਲ NAWANSHAHR ਜ਼ਿਲ੍ਹੇ ਦਾ ਆਖਰੀ ਇਹ ਨਗਰ ਹੈ ਤੇ ਜਿੱਥੇ ਆਪ ਜੀ ਨੂੰ ਇਸ ਦਰਿਆ ਦੀਆਂ ਤਸਵੀਰਾਂ ਇਸ ਵੀਡੀਓ ਦੇ ਜ਼ਰੀਏ ਸਾਂਝੀਆਂ ਕਰਦੇ ਪਏ ਹਾਂ। ਬੋਰਿਆਂ ਦੇ ਨਾਲ ਇਸ ਬੰਨ੍ਹ ਨੂੰ ਮਜ਼ਬੂਤ ਕੀਤਾ ਜਾ ਰਿਹਾ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇਹਨਾਂ ਬੋਰਿਆਂ ਨੂੰ ਭਰ ਕੇ ਇਹਨਾਂ ਬੰਨਾਂ ਨੂੰ ਮਜ਼ਬੂਤ ਕੀਤਾ ਜਾ ਰਿਹਾ ਕਿ ਜਿਹੜਾ ਪਾਣੀ ਹੈ ਉਹ ਇਸ ਬੰਨ੍ਹ ਨੂੰ ਖੋਰਾ ਨਾ ਲਾ ਖੋਰਾ ਜਿਹੜਾ ਆ ਉਹ ਨਾ ਲਗਾ ਸਕੇ। ਬੜੀ ਮਜ਼ਬੂਤੀ ਦੇ ਨਾਲ ਇਸ ਬੰਨ੍ਹ ਨੂੰ ਇਹਨਾਂ ਤਾਰਾਂ ਦੇ ਜਾਲ ਦੇ ਨਾਲ ਬਣਾਇਆ ਜਾ ਰਿਹਾ। ਬਹੁਤ ਸਪੀਡ ਦੇ ਨਾਲ ਪਾਣੀ ਵੱਧਦਾ ਨਜ਼ਰ ਆ ਰਿਹਾ।
ਦਰਖਤਾਂ ਦੀਆਂ ਜੜ੍ਹਾਂ ਨੂੰ ਬਿਲਕੁਲ ਖਤਮ ਕਰਤਾ। ਇਸੇ ਹੀ ਤਰ੍ਹਾਂ ਇਸ ਬੰਨ੍ਹ ਨੂੰ ਵੀ ਪਾਣੀ ਖੋਰਦਾ ਨਜ਼ਰ ਆ ਰਿਹਾ, ਪਰ ਮਜ਼ਬੂਤੀ ਦੇ ਲੱਗੇ ਕਰਨ ਦੇ ਲਈ, ਮਜ਼ਬੂਤ ਕਰਨ ਦੇ ਲਈ ਵੀਰ ਲੱਗੇ ਹੋਏ ਨੇ। ਕੰਮ ਜ਼ੋਰਾਂ ਤੇ ਚੱਲਦਾ ਨਜ਼ਰ ਆ ਰਿਹਾ। ਪਾਣੀ ਦੀ ਆਵਾਜ਼ ਬੜੀ ਦੂਰ ਤੱਕ ਸੁਣਾਈ ਦੇ ਰਹੀ ਹੈ। ਬਹੁਤ ਸਪੀਡ ਦੇ ਨਾਲ ਪਾਣੀ ਦਾ ਬਹਾਓ ਨਜ਼ਰ ਆਉਂਦਾ ਹੋਵੇਗਾ, ਕਿਉਂਕਿ ਪਾਣੀ ਪਿਛਾਂ ਪਹਾੜੀਆਂ ਤੋਂ ਹੀ ਇਸ ਦਰਿਆ ਦੇ ਵੱਲ ਆ ਰਿਹਾ। ਦੂਰ ਦੂਰ ਤੱਕ ਨਿਗਾਹ ਮਾਰੀਏ, ਪਾਣੀ ਹੀ ਪਾਣੀ ਨਜ਼ਰ ਆਉਂਦਾ। ਪਿੰਡ ਪਦਰਾਵਲ ਦੇ ਜਿਹੜੇ ਵੀਰ ਹੈਗੇ ਆ, ਉਹ ਲੱਗੇ ਹੋਏ ਆ। ਦੇਖੀਏ ਕਿ ਹੌਲੀ ਹੌਲੀ ਇਹ ਜਿਹੜੀ ਮਿੱਟੀ ਹੈ, ਇਹਨੂੰ ਵੀ ਇੱਕ ਇੱਦਾਂ ਤੇੜਾਂ ਜਿਹੜੀਆਂ ਉਹ ਨਜ਼ਰ ਆ ਰਹੀਆਂ ਬੰਨ੍ਹ ਦੇ ਬਾਹਰਲੀ ਵਾਲੀ ਸਾਈਡ ਤੇ। ਬੜੀ ਦੂਰ ਤੱਕ ਕੰਮ ਚੱਲਦਾ ਨਜ਼ਰ ਆ ਰਿਹਾ ਹੋਵੇਗਾ ਆਪ ਜੀ ਨੂੰ। ਪਾਣੀ ਦਾ ਬਹਾਓ ਕਾਫੀ ਤੇਜ਼ ਨਜ਼ਰ ਆ ਰਿਹਾ, ਬੜੀ ਦੂਰ ਤੱਕ। ਉਹ ਤੂੜੀ ਵਾਲੇ ਜਿਹੜੇ ਕੁੱਪ ਬੰਨੇ ਹੁੰਦੇ, ਉਹ ਵੀ ਚਾਰ ਕੁੱਪ ਜਿਹੜੇ ਉਹ ਨਜ਼ਰ ਆ ਰਹੇ ਆ ਵੀਡੀਓ ਦੇ ਵਿੱਚ ਆਪ ਜੀ ਨੂੰ।
ਹਾਂਜੀ।